ਸਵਾਗਤ ਹੈ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਤੇ ਇਸ ਵਕਤ ਅਸੀਂ hoshiarpur ਦੇ ਮਿੰਨੀ ਸਕੱਤਰੇਤ ਦੇ ਠੀਕ ਸਾਹਮਣੇ ਬਣੀ ਸ਼ਹੀਦ ਉਧਮ ਸਿੰਘ ਮਾਰਕੀਟ ਵਿਖੇ ਮੌਜੂਦ ਹਾਂ। ਸੋ ਕਾਫੀ ਵੱਡੀ ਇਹ ਮਾਰਕੀਟ ਹੈ, ਪਰੰਤੂ ਮਾਰਕੀਟ ਦੀ ਹਾਲਤ ਇੰਨੀ ਕੁ ਜ਼ਿਆਦਾ ਤਰਸਯੋਗ ਬਣੀ ਹੋਈ ਹੈ ਜਿਸ ਨੂੰ ਕਿ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ, ਕਿਉਂਕਿ ਹਰ ਤਰਫ ਸਾਨੂੰ ਸਿਰਫ ਤੇ ਸਿਰਫ ਸਿਵਾਏ ਗੰਦਗੀ ਤੋਂ ਹੋਰ ਕੁਝ ਵੀ ਨਜ਼ਰ ਨਹੀਂ ਆਵੇਗਾ ਜਾਂ ਹੋਰ ਆਪੱਤੀਜਨਕ ਚੀਜ਼ਾਂ ਤੋਂ ਇਲਾਵਾ ਸਾਨੂੰ ਹੋਰ ਕੁਝ ਵੀ ਨਜ਼ਰ ਨਹੀਂ ਆਵੇਗਾ। ਸੋ ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇੱਥੋਂ ਦੀ ਤਰਾਸਦੀ ਦੀਆਂ ਅਸੀਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਉਹਨਾਂ ਰਾਜਨੀਤਿਕ ਲੀਡਰਾਂ ਦੇ ਮੂੰਹ ਤੇ ਚਪੇੜਾਂ ਨੇ, ਉਹਨਾਂ ਅਧਿਕਾਰੀਆਂ ਦੇ ਮੂੰਹ ਤੇ ਇਹ ਲਫੇੜੇ ਨੇ ਜਿਹੜੇ ਸ਼ਹੀਦਾਂ ਦੇ ਜਨਮ ਦਿਹਾੜੇ ਤੇ ਜਾਂ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਦੀਆਂ ਸਮਾਰਕਾਂ ਤੇ ਪਹੁੰਚ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਨੇ, ਸਿਵਾਏ ਇੱਕ ਖਾਨਾ ਪੂਰਤੀ ਤੋਂ ਇਲਾਵਾ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਜੇਕਰ ਇਹ ਲੀਡਰ ਜਾਂ ਫਿਰ ਇਹ ਜਿਹੜੇ ਅਧਿਕਾਰੀ ਨੇ, ਜੇਕਰ ਇਹ ਸੱਚਮੁੱਚ ਸੱਚੇ ਦਿਲੋਂ ਸ਼ਹੀਦਾਂ ਦਾ ਸਨਮਾਨ ਕਰਦੇ ਹੋਣ ਤਾਂ ਫਿਰ ਸਾਡੇ ਪੰਜਾਬ ਦੇ ਸ਼ਹੀਦਾਂ ਦੇ ਬੁੱਤਾਂ ਦੀ ਅਜਿਹੀ ਤਰਾਸਦੀ ਸਾਨੂੰ ਕਦੇ ਵੀ ਵੇਖਣ ਨੂੰ ਨਹੀਂ ਮਿਲ ਸਕਦੀ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ, ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਹੈ ਕਿ ਨਗਰ ਸੁਧਾਰ ਟਰਸਟ hoshiarpur ਅਧੀਨ ਆਉਂਦੀ ਸ਼ਹੀਦ ਉਧਮ ਸਿੰਘ ਮਾਰਕੀਟ ਦੀਆਂ ਅਸੀਂ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਹਾਂ, ਜਿਸ ਦਾ ਜਿਹੜਾ ਉਦਘਾਟਨ ਹੈ ਇਹ ਤਤਕਾਲੀ ਉਦਯੋਗ ਮੰਤਰੀ ਤੇ hoshiarpur ਤੋਂ ਸਾਬਕਾ ਮੰਤਰੀ ਸ੍ਰੀ ਸੁੰਦਰ ਸ਼ਾਮ ਅਰੋੜਾ ਵੱਲੋਂ ਕੀਤਾ ਗਿਆ ਸੀ ਤੇ ਉਸ ਵਕਤ ਰਾਕੇਸ਼ ਮਰਵਾਹਾ ਜਿਹੜੇ ਉਹ ਚੇਅਰਮੈਨ ਸੀ ਨਗਰ ਸੁਧਾਰ ਟਰਸਟ ਦੇ। ਤਾਂ ਹੁਣ ਇਸ ਦੇ ਹਾਲਾਤ ਹੈ ਜਿਹੜੇ ਉਹ ਕਾਫੀ ਜ਼ਿਆਦਾ ਤਰਸਯੋਗ ਨੇ। ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਤਸਵੀਰਾਂ ਨੀਚੇ ਦਿਖਾ ਦੇਣ ਤੁਹਾਨੂੰ। ਇਸ ਬੁੱਤ ਦੇ ਨਜ਼ਦੀਕ ਸਿਵਾਏ ਗੰਦਗੀ ਤੋਂ ਜਾਂ ਆਪੱਤੀਜਨਕ ਚੀਜ਼ਾਂ ਤੋਂ ਤੁਹਾਨੂੰ ਹੋਰ ਕੁਝ ਵੀ ਨਜ਼ਰ ਨਹੀਂ ਆਵੇਗਾ। ਤੇ ਚਾਹੇ ਤੁਸੀਂ ਬੀੜੀਆਂ ਦੀ ਗੱਲ ਕਰ ਲਓ, ਸਿਗਰਟਾਂ ਦੀ ਗੱਲ ਕਰ ਲਓ, ਤੰਬਾਕੂ ਗੱਲ ਕਰ ਲਓ ਜਾਂ ਇਸ ਤਰ੍ਹਾਂ ਦੇ ਜੋ ਵੀ ਇਹ ਪਦਾਰਥ ਨੇ, ਤੁਹਾਨੂੰ ਇੱਥੇ ਇਸ ਤਰ੍ਹਾਂ ਦੇ ਹੀ ਇੱਥੇ ਜਿਹੜੇ ਗੰਦਗੀ ਦੇ ਢੇਰ ਆ ਇਹ ਨਜ਼ਰ ਆਉਣਗੇ। ਤਾਂ ਦੂਜੇ ਪਾਸੇ ਜੇਕਰ ਆਪਾਂ ਤਾਂ ਗੱਲ ਕਰ ਲਈਏ ਜੋ ਸਮਾਰਕ ਬਣੀ ਹੋਈ ਹੈ ਸ਼ਹੀਦ ਉਧਮ ਸਿੰਘ ਜੀ ਦੀ, ਤਾਂ ਉਸ ਦੇ ਅਸੀਂ ਲਾਗੇ ਦੀ ਗੱਲ ਕਰ ਲਈਏ ਤਾਂ ਉਹ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਆਲੇ ਦੁਆਲੇ ਸਿਰਫ ਸਿਰਫ ਤੁਹਾਨੂੰ ਗੰਦਗੀ ਹੀ ਗੰਦਗੀ ਨਜ਼ਰ ਆਏਗੀ। ਸੋ ਇਹ ਤਸਵੀਰਾਂ ਕਿਤੇ ਨਾ ਕਿਤੇ ਜ਼ਰੂਰ ਇਹ ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਹੈ ਕਿ ਇਹ ਉਹਨਾਂ ਲੀਡਰਾਂ ਦੇ, ਉਹਨਾਂ ਅਫਸਰਾਂ ਦੇ ਮੂੰਹ ਤੇ ਇਹ ਤਸਵੀਰਾਂ ਚਪੇੜਾਂ ਨੇ ਜੋ ਕਿ ਦਿਹਾੜਿਆਂ ਤੇ ਸਿਵਾਏ ਸਿਰਫ ਯਾਦ ਕਰਦੇ ਨੇ ਸ਼ਹੀਦਾਂ ਨੂੰ ਤੇ ਸ਼ਰਧਾ ਦੇ ਫੁੱਲ ਭੇਟ ਕਰਦੇ ਨੇ, ਕਿਉਂਕਿ ਇਹਨਾਂ ਤੋਂ ਸਵਾਲ ਪੁੱਛਣਾ ਬਣਦਾ ਕਿ ਕੀ ਤੁਹਾਨੂੰ ਸਿਰਫ ਯਾਦ ਉਸ ਦਿਨ ਹੀ ਆਉਂਦੀ ਹੈ ਕਿ ਤੁਹਾਡੇ ਦੇ ਵਿੱਚ ਦੇਸ਼ ਭਗਤੀ ਉਸ ਵਕਤ ਹੀ ਜਾਗਦੀ ਹੈ ਜਦੋਂ ਇਹਨਾਂ ਦੇ ਦਿਹਾੜੇ ਹੁੰਦੇ ਨੇ ਸਾਡੇ ਸ਼ਹੀਦਾਂ ਦੇ, ਪਰੰਤੂ ਉਹਨਾਂ ਤੋਂ ਬਾਅਦ ਉਹਨਾਂ ਦੀਆਂ ਸਮਾਰਕਾਂ ਦਾ ਕਿਵੇਂ ਧਿਆਨ ਇਹਨਾਂ ਵੱਲੋਂ ਰੱਖਿਆ ਜਾਂਦਾ ਹੈ, ਕਿਵੇਂ ਰੱਖ ਰਖਾਵ ਕੀਤਾ ਜਾਂਦਾ ਹੈ, ਤੁਸੀਂ ਵੇਖ ਸਕਦੇ ਹੋ। ਤਾਂ ਬੁੱਤ ਦੇ ਤੁਹਾਨੂੰ ਪਿਛਲੇ ਪਾਸੇ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਜਿਸ ਥਾਂ ਤੇ ਸ਼ਹੀਦ ਉਧਮ ਸਿੰਘ ਜੀ ਦਾ ਜਿਹੜੀ ਉਹ ਸਮਾਰਕ ਬਣੀ ਹੋਈ ਹੈ, ਤਾਂ ਉਹ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਤੁਹਾਨੂੰ ਇੱਥੇ ਜਾਂ ਸ਼ਰਾਬ ਦੀਆਂ ਬੋਤਲਾਂ ਦੇ ਢੱਕਣ ਪਏ ਹੋਏ ਨਜ਼ਰ ਆਉਣਗੇ ਜਾਂ ਇੱਥੇ ਤੁਹਾਨੂੰ ਦੇਖੋ ਬੀੜੀਆਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਇਹ ਆਪੱਤੀਜਨਕ ਚੀਜ਼ਾਂ ਜਿਹੜੀਆਂ ਇੱਥੇ ਪਈਆਂ ਹੋਈਆਂ ਨੇ। ਤਾਂ ਸਿਲਵਰ ਪੇਪਰ ਤੁਹਾਨੂੰ ਇੱਥੇ ਜਿਹੜੇ ਆਮ ਤੌਰ ਤੇ ਦਿਖਾਈ ਦੇਣਗੇ, ਗੰਦਗੀ ਦੇ ਢੇਰ ਦਿਖਾਈ ਦੇਣਗੇ। ਜਿਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਕੈਮਰਾ ਪਰਸਨ ਕਹਾਂਗਾ ਕਿ ਥੋੜਾ ਜ਼ੂਮ ਕਰਕੇ ਦਿਖਾ ਦੇਣ, ਜਿਸ ਤਰ੍ਹਾਂ ਦੀਆਂ ਤਸਵੀਰਾਂ ਇੱਥੋਂ ਨਜ਼ਰ ਆਉਂਦੀਆਂ ਨੇ ਤੇ ਇਸ ਨੂੰ ਵੇਖ ਕੇ ਅਸੀਂ ਤਾਂ ਸਿਰਫ ਇਹੀ ਕਹਿ ਸਕਦੇ ਹਾਂ ਕਿ ਇਹ ਜਿਹੜਾ ਇਹ ਮਾਰਕੀਟ ਹੈ, ਇਹ ਹੁਣ ਸਿਰਫ ਤੇ ਸਿਰਫ ਇੱਕ ਨਸ਼ੇੜੀਆਂ ਦਾ ਅੱਡਾ ਬਣ ਕੇ ਰਹਿ ਚੁੱਕੀ ਹੈ ਤੇ ਸਿਵਾਏ ਇਸ ਤੋਂ ਹੋਰ ਕੁਝ ਵੀ ਨਹੀਂ, ਕਿਉਂਕਿ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਵੇਂ ਸਾਡੇ ਸ਼ਹੀਦਾਂ ਦੀਆਂ ਸਮਾਰਕਾਂ ਦਾ, ਕਿਵੇਂ ਸਾਡੇ ਸ਼ਹੀਦਾਂ ਦੇ ਬੁੱਤਾਂ ਦਾ ਜਿਹੜਾ ਉਹ ਅਪਮਾਨ ਕੀਤਾ ਜਾ ਰਿਹਾ ਤੇ ਤੁਹਾਨੂੰ ਆਪੱਤੀਜਨਕ ਚੀਜ਼ਾਂ ਤੋਂ ਇਲਾਵਾ ਹੋਰ ਕੁਝ ਵੀ ਚੀਜ਼ ਹੈ, ਕੋਈ ਢੰਗ ਦੀ ਚੀਜ਼ ਹੈ, ਤੁਹਾਨੂੰ ਇਸ ਥਾਂ ਤੇ ਨਜ਼ਰ ਹੈ ਜਿਹੜੀ ਉਹ ਨਹੀਂ ਆਵੇਗੀ। ਤਾਂ ਜਿੱਧਰ ਵੀ ਤੁਸੀਂ ਨਿਗਾਹ ਮਾਰੋਗੇ, ਤੁਹਾਨੂੰ ਸਿਰਫ ਤੇ ਸਿਰਫ ਝਾੜ ਫੂਸ ਜਾਂ ਇਸ ਤਰ੍ਹਾਂ ਦੀਆਂ ਆਪੱਤੀਜਨਕ ਚੀਜ਼ਾਂ ਹੀ ਨਜ਼ਰ ਆਉਣਗੀਆਂ। ਮੈਂ ਇੱਥੋਂ ਦੇ ਲੀਡਰਾਂ ਨੂੰ ਵੀ ਪੁੱਛਣਾ ਚਾਹੁੰਦਾ, ਇੱਥੋਂ ਦੇ ਅਧਿਕਾਰੀਆਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਸ਼ਹੀਦ ਊਧਮ ਸਿੰਘ ਮਾਰਕੀਟ ਹੈ ਜਿਹੜੀ, ਇਸ ਮਾਰਕੀਟ ਦੀ ਇਸ ਤਰਸਯੋਗ ਹਾਲਤ ਲਈ ਕੌਣ ਜ਼ਿੰਮੇਵਾਰ ਹੈ? ਕਿਉਂਕਿ ਹੋਰਨਾਂ ਵੀ ਮੈਂ ਸੰਸਥਾਵਾਂ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ ਮੈਂ ਅਪੀਲ ਕਰਨਾ ਚਾਹਾਂਗਾ ਕਿ ਜ਼ਰੂਰ ਤੁਸੀਂ ਵੀ ਇੱਥੇ ਜ਼ਰੂਰ ਪਹੁੰਚੋ, ਇੱਥੋਂ ਦੇ ਤੁਸੀਂ ਹਾਲਾਤ ਦੇਖੋ ਜੋ ਅਦਾਰਾ ਹੁਸ਼ਿਆਰਪੁਰ ਨਿਊਜ਼ ਨੇ ਆਪਣੇ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਕੀਤੀਆਂ ਨੇ, ਤਾਂ ਜੋ ਅਸੀਂ ਸਾਰੇ ਇਕੱਠੇ ਹੋ ਕੇ ਆਪਣੇ ਸ਼ਹੀਦਾਂ ਦੀ ਸਮਾਰਕ ਦੀ ਜਿਹੜੀ ਸਾਂਭ ਸੰਭਾਲ ਲਈ, ਸਾਫ਼ ਸਫਾਈ ਲਈ ਜਿਹੜੀ ਆਵਾਜ਼ ਹੈ ਉਹ ਬੁਲੰਦ ਕਰ ਸਕੀਏ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.